ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਅੱਜ ਤੁਹਾਡੇ ਵਾਸਤੇ ਤੇ ਸੂਟ ਹੋਣਗੇ ਜੀ ਬਰੋਕੇਟ ਦੇ, ਬਹੁਤ ਸੋਹਣੇ ਸੂਟ ਨੇ ਸਾਰੇ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਇਹ ਵਾਲੇ ਸੂਟ ਦਵਾਂਗੇ। ਫੰਕਸ਼ਨਲ ਸੂਟ ਨੇ ਜੀ, ਤੁਸੀਂ ਸਟਿਚ ਕਰਵਾਓ, ਗਿਫਟ ਦਿਓ, ਬਹੁਤ ਪਿਆਰੀ ਆਈਟਮ ਆ। ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ 3500, 3500 ਦਾ ਸੂਟ ਆ। ਜੋ ਵੀ ਸੂਟ ਤੁਸੀਂ ਲੈਣਾ ਹੈ ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, 8283828381 ਨੰਬਰ ਹੈ। ਇਸ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਦਿਖਾਉਂਦੇ ਹਾਂ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਸੂਟ। ਹਾਂਜੀ, ਇਹ ਹੈਗਾ ਇਹ ਬਰੋਕੇਟ, ਤਨਸੂਹੀ ਬਰੋਕੇਟ ਦੇ ਸੂਟ ਨੇ ਤੇ ਬਹੁਤ ਪਿਆਰੀ ਲੁੱਕ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਸਾਰੇ, ਨਵੇਂ ਨਵੇਂ ਜਿਹੇ ਕਲਰ ਤੁਹਾਨੂੰ ਦਵਾਂਗੇ, ਨਵੀਂ ਜਿਹੀ ਡਿਜ਼ਾਈਨਿੰਗ ਆ। ਸਲਵਾਰ ਸੂਟ ਸਟਿਚ ਕਰਵਾ ਸਕਦੇ ਹੋ, ਬਾਕੀ ਤੁਸੀਂ ਇਹਨਾਂ ਦੇ ਨਾਲ ਜਿਹੜਾ ਪਲੇਨ ਸਟੱਫ ਹੈ ਇਹਦੇ ਘੱਗਰੇ ਰੈਡੀ ਕਰਵਾ ਸਕਦੇ ਹੋ। ਬਹੁਤ ਪਿਆਰੀ ਲੁੱਕ ਦੇ ਸੂਟ ਨੇ ਜੀ। ਇਹ ਤਾਂ ਹੈਗੀ ਸ਼ਰਟ, ਠੀਕ ਹੈ, ਸਿਲਕ ਦਾ ਸਟੱਫ ਰਹੂਗਾ ਸਾਰੇ ਸੂਟਾਂ ਦਾ ਤੇ ਬਾਕੀ ਜੇ ਕੋਈ ਚੇਂਜ ਹੋਇਆ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਸਿਲਕ ਦੀ ਸਲਵਾਰ ਹੈ ਜੀ, ਸਿਲਕ ਦੀ ਹੈਗੀ ਹੈ ਸ਼ਰਟ ਤੇ ਨਾਲ ਰਹਿਣਗੇ ਚਨੌਨ ਸ਼ਿਫੋਨ ਦੇ ਦੁਪੱਟੇ। ਦੁਪੱਟਾ ਵੀ ਲੰਮਾ ਚੌੜਾ ਰਹੂਗਾ ਜੀ, 2.5 ਮੀਟਰ ਦਾ। ਬਰੋਕੇਟ ਬੂਟੀ ਵਾਲਾ ਦੁਪੱਟਾ, ਫੋਰ ਸਾਈਡ ਸੂਟ ਨਾਲ ਦੀ ਲੱਗੀ ਹੋਈ ਹੈ ਪੇਸਟਿੰਗ। ਬਹੁਤ ਪਿਆਰੇ ਦੁਪੱਟੇ ਨੇ ਜੀ ਚਨੌਨ ਸ਼ਿਫੋਨ ਤੇ। ਇਸ ਡਿਜ਼ਾਈਨ ਦੇ ਵਿੱਚ ਕਲਰ ਆਪਸ਼ਨ ਦਿੰਨੇ ਆ, ਇਹਦੇ ਨਾਲ ਗ੍ਰੇ ਕਲਰ ਦੀ ਸਲਵਾਰ ਰਹੇਗੀ, ਠੀਕ ਹੈ। ਤੇ ਇੱਕ ਇਹ ਵਾਲਾ ਕਲਰ ਹੈ ਜੀ, ਇਹਦੇ ਨਾਲ ਹੀ ਰਾਮਾ ਗ੍ਰੀਨ ਜਿਹਾ ਬਹੁਤ ਪਿਆਰਾ ਸ਼ੇਡ ਆ, ਇਹ ਵਾਲਾ ਕਲਰ ਰਹੇਗਾ ਜੀ। ਨੈਕਸਟ ਹੈਗਾ ਜੀ ਯੈਲੋ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ, ਠੀਕ ਹੈ। ਇਹ ਮਤਲਬ ਕਿ ਤੁਸੀਂ ਇੱਕ ਵਾਰੀ ਸੂਟ ਸਟਿਚ ਕਰਵਾਓਗੇ ਨਾ ਤਾਂ ਇਹਨਾਂ ਦੇ ਕੋਈ ਡਿਜ਼ਾਈਨ ਦਾ ਟ੍ਰੈਂਡ ਜਾਂਦਾ ਹੈ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਕਾਫੀ ਲੌਂਗ ਟਾਈਮ ਤੱਕ ਵੀਅਰ ਕਰ ਸਕਦੇ ਹੋ। ਇਹ ਸੇਮ ਯੈਲੋ ਦੇ ਵਿੱਚ ਦੋ ਸੂਟ ਹੈਗੇ ਆ ਜੀ। ਇੱਕ ਇਹ ਵਾਲਾ ਸੂਟ ਹੈਗਾ, ਇਹ ਹੈਗਾ ਮਹਿੰਦੀ ਜਿਹਾ ਕਲਰ, ਪਿਸਤਾ ਕਲਰ, ਠੀਕ ਹੈ। ਪਿਸਤਾ ਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਸ ਡਿਜ਼ਾਈਨ ਦੇ ਵਿੱਚ ਇਹ ਕਲਰ ਨੇ ਜੀ ਸਾਰੇ ਤੇ ਪ੍ਰਾਈਸ ਅੱਜ ਦੀ ਵੀਡੀਓ ਦਾ 3500। ਨੈਕਸਟ ਦੇ ਰਹੇ ਹਾਂ ਜੀ, ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ ਸਟੱਫ ਆ, ਠੀਕ ਹੈ ਜੀ। ਨੈਕਸਟ ਦਿੰਨੇ ਆ ਇੱਕ ਨਵਾਂ ਜਿਹਾ ਸਟੱਫ ਹੈ ਬਹੁਤ ਸੋਹਣਾ। ਜਿਹੜਾ ਇਹ ਵਾਲਾ ਸਟੱਫ ਹੈ ਇਹ ਹੈਗਾ ਜੀ ਬਿਲਕੁਲ ਸੌਫਟ ਸਿਲਕ ਆਂਦੀ ਹੈ ਜਿਹੜੀ, ਬਿਲਕੁਲ ਸੌਫਟ ਸਿਲਕ ਦੇ ਉੱਪਰ ਆ। ਬਹੁਤ ਸੋਹਣਾ ਸੂਟ ਹੈ ਇਹ ਵੀ, ਕਰੇਪ ਦੀ ਸਲਵਾਰ ਹੈ ਜੀ, 3-3 ਮੀਟਰ ਦੀਆਂ ਸਲਵਾਰਾਂ ਰਹਿਣਗੀਆਂ। ਇਦਾਂ ਹੀ ਫਰੰਟ ਬੈਕ ਸਾਰਾ ਬਰੋਕੇਟ ਦੀ ਸ਼ਰਟ ਰੈਡੀ ਹੈ ਜੀ।
ਠੀਕ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਵੀ, ਦੁਪੱਟੇ ਤੁਹਾਨੂੰ ਲੰਮੇ ਚੌੜੇ ਮਿਲਣਗੇ, ਫੋਰ ਸਾਈਡ ਪੱਟੀ, ਠੀਕ ਹੈ। ਕਲਰ ਇਹਦੇ ਨਾਲ ਇੱਕ ਇਹ ਮਿਲ ਜਾਏਗਾ ਜੀ, ਥੋੜਾ ਜਿਹਾ ਲਾਈਟ ਆ ਇਸ ਤੋਂ, ਦੋਨੋਂ ਹੀ ਕਲਰ ਪੀਚ ਟੋਨ ਤੇ ਜਾਂਦੇ ਆ। ਇਹ ਤਾਂ ਸ਼ਾਈਨ ਮਾਰਦਾ ਸੂਟ ਹਲਕੀ ਜਿਹੀ, ਠੀਕ ਹੈ। ਤੇ ਇੱਕ ਡਿਜ਼ਾਈਨ ਹੈ ਜੀ ਇਹਦੇ ਵਿੱਚ, ਇਹ ਸੈਕਿੰਡ, ਮਤਲਬ ਜਿਹੜਾ ਮੈਂ ਫਰਸਟ ਖੋਲਿਆ ਸੀਗਾ ਸੇਮ ਡਿਜ਼ਾਈਨ ਦਾ ਸੂਟ ਆ, ਤੇ ਜਿਹੜਾ ਇਹ ਵਾਲਾ ਜੀ ਇਹ ਡਿਜ਼ਾਈਨ ਥੋੜਾ ਜਿਹਾ ਚੇਂਜ ਆ। ਤੇ ਇੱਕ ਸੂਟ ਮਿਲ ਜਾਏਗਾ ਤੁਹਾਨੂੰ ਗ੍ਰੇ ਕਲਰ ਦੇ ਵਿੱਚ, ਚਨੌਨ ਸ਼ਿਫੋਨ ਦੇ ਦੁਪੱਟੇ ਆ, ਸਿਲਕ ਦੀਆਂ ਸਲਵਾਰਾਂ, ਸਿਲਕ ਦੇ ਉੱਪਰ ਹੀ ਸ਼ਰਟ ਹੈ ਇਹਨਾਂ ਦੇ, ਬਹੁਤ ਸੌਫਟ ਸਿਲਕ ਆ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਇਸ ਡਿਜ਼ਾਈਨ ਦਾ, ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਸਿੰਗਲ ਕਲਰ ਇਸ ਡਿਜ਼ਾਈਨ ਦਾ। ਇਹ ਹੈਗੀ ਹੈ ਜੀ ਸਾਰੀ ਸ਼ਰਟ, ਡਿਜ਼ਾਈਨਿੰਗ ਦੇਖੋ ਸੂਟ ਦੇ। ਇਹ ਹੈਗੀ ਸਿਲਕ ਦੀ ਸਲਵਾਰ, ਚਨੌਨ ਸ਼ਿਫੋਨ ਦਾ ਫੋਰ ਸਾਈਡਡ ਦੁਪੱਟਾ, ਠੀਕ ਹੈ। ਇਹ ਸਿੰਗਲ ਹੀ ਕਲਰ ਹੈ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਦੇ ਰਹੇ ਹਾਂ, ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਬ੍ਰਾਂਡਡ ਪੀਸ ਤੇ ਸਿਲਕ ਦੇ ਉੱਪਰ ਸਾਰੇ ਵਰਕ ਹੈ ਇਹ, ਠੀਕ ਹੈ। ਸਿਲਕ ਦੇ ਉੱਪਰ ਵਰਕ ਹੈ ਜੀ ਤੇ ਨਾਲ ਹੈਗੀ ਆ ਸਿਲਕ ਦੀ ਸਲਵਾਰ। ਇਹ 'ਚ ਚੁੱਭਣੇ ਵਾਲਾ ਕੁਝ ਨਹੀਂ ਹੈਗਾ। ਅਗਰ ਕਿਸੇ ਨੇ ਇਸ ਦੇ ਅਕੋਰਡਿੰਗ, ਕਈਆਂ ਨੂੰ ਬਾਡੀ ਜਿੱਦਾਂ ਅਲਾਉ ਨਹੀਂ ਕਰਦੀ ਹੈਗੀ ਵੀ ਤੁਸੀਂ ਕੁਝ ਤਿੱਲੇ ਵਗੈਰਾ ਦਾ ਪਾਓ, ਤੇ ਇਹ ਸੂਟ ਬਹੁਤ ਸੋਹਣਾ ਹੈ। ਚਨੌਨ ਸ਼ਿਫੋਨ ਦਾ ਦੁਪੱਟਾ, ਸਿੱਪੀ ਵਰਕ ਦੇ ਨਾਲ ਹੈ ਜੀ ਸਾਰਾ ਦੁਪੱਟਾ, ਫੋਰ ਸਾਈਡ ਪੇਸਟਿੰਗ ਦੇ ਨਾਲ। ਕੁਛ ਇੱਕ ਸੂਟ ਤੁਹਾਨੂੰ ਇਹ ਜਾਰਜੱਟ ਤੇ ਦਿਖਾਉਂਦੇ ਆ, ਪਿਓਰ ਜਾਰਜੱਟ ਦੇ ਉੱਪਰ ਆ। ਬਹੁਤ ਸੋਹਣਾ ਸੂਟ ਹੈ ਜੀ, ਜਾਰਜੱਟ ਦੀ ਹੈਗੀ ਹੈ ਸ਼ਰਟ, ਸਾਰੀ ਸ਼ਰਟ ਦੇ ਉੱਪਰ ਫਰੰਟ ਦੇ ਉੱਪਰ ਇਦਾਂ ਵਰਕ ਰਹੇਗਾ ਤੇ ਕਰੇਪ ਦੀ ਸਲਵਾਰ ਹੈ ਜੀ 3 ਮੀਟਰ ਦੇ, ਠੀਕ ਹੈ। ਬਹੁਤ ਸੋਹਣਾ ਸੂਟ ਹੈ। ਇਹ ਮੇਰੇ 3500 ਤੋਂ ਲੈ ਕੇ 3800 ਵਾਲੇ ਸੂਟ ਆ ਜਿਹੜੇ ਮੈਂ ਤੁਹਾਨੂੰ ਇਹ ਦਿਖਾਵਾਂਗੀ ਇਹਦੇ ਵਿੱਚ। ਇਹ 3500 ਦਾ ਹੀ ਸੂਟ ਆ। ਅੱਜ ਦੀ ਵੀਡੀਓ 'ਚ 3800 ਤੁਸੀਂ ਅਕਸਰ ਦੇਖਦੇ ਆ ਜੀ ਇਹਨਾਂ ਸੂਟਾਂ ਨੂੰ ਮੇਰੀ ਵੀਡੀਓ ਦੇ ਵਿੱਚ। ਇਹਦੇ ਵਿੱਚ ਇਹ ਕਲਰ ਦੇਖ ਲਓ, ਗ੍ਰੇ ਕਲਰ ਆ, ਇਹ ਚਾਰ ਕਲਰ ਨੇ, ਬਹੁਤ ਸੋਹਣੇ ਸੂਟ ਆ। 3500 ਪ੍ਰਾਈਸ ਆ। ਇਹ ਵਾਲਾ ਹੈਗਾ ਜੀ 3900 ਵਾਲੇ ਸੂਟ ਦੇ ਰਹੀ ਹਾਂ ਤੁਹਾਨੂੰ ਮੈਂ, ਜਾਰਜੱਟ ਦੀ ਸ਼ਰਟ ਦੇ ਉੱਪਰ ਕਰੇਪ ਦੀ ਸਲਵਾਰ ਦੇ ਨਾਲ। ਕਾਫੀ ਜ਼ਿਆਦਾ ਡਿਮਾਂਡਡ ਪੀਸ ਹੁੰਦੇ ਆ ਮੇਰੇ ਇਹ ਵਾਲੇ। ਅੱਜ ਤੁਹਾਨੂੰ ਘੱਟ ਪ੍ਰਾਈਸ ਦੇ ਰਹੇ ਹਾਂ। ਪ੍ਰਾਈਸ ਹੈਗਾ ਜੀ 3500। ਕਰੇਪ ਦੀ ਸਲਵਾਰ ਆ ਤੇ ਇਹ ਹੈਗਾ ਇਹਦਾ ਪੇਂਟ ਵਾਲਾ ਦੁਪੱਟਾ, ਠੀਕ ਹੈ।
ਇਹ ਦੇਖੋ ਜੀ ਕਲਰ, ਇਹ ਸੇਮ ਹੀ ਡਿਜ਼ਾਈਨ 'ਚ ਦੋ ਸੂਟ ਮਿਲ ਜਾਣਗੇ। 3500 ਪ੍ਰਾਈਸ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਦੇਖੋ ਜੀ ਸੂਟ, ਬਰੋਕੇਟ ਦੀ ਸ਼ਰਟ ਆ, ਡਿਜ਼ਾਈਨਿੰਗ ਦੇਖੋ ਸੂਟ ਦੀ, ਬਹੁਤ ਪਿਆਰਾ ਡਿਜ਼ਾਈਨ ਆ, ਖੀਨ ਖਾਬ ਵਾਲੇ ਸੂਟ ਦਾ ਡਿਜ਼ਾਈਨ ਆ ਜੀ ਇਹ ਵਾਲਾ। ਠੀਕ ਹੈ, ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦਾ ਰਹੇਗਾ ਦੁਪੱਟਾ। 3500 ਪ੍ਰਾਈਸ ਆ ਜੀ ਸੂਟ ਦਾ। ਇੱਕ ਇਹਦੇ ਵਿੱਚ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ। ਠੀਕ ਹੈ ਜੀ। ਕਰੇਪ ਦਾ ਸੂਟ ਦੇ ਰਹੇ ਹਾਂ ਜੀ, ਰਾਖੀ ਬ੍ਰਾਂਡ ਦਾ ਸੂਟ ਆ, 4000 ਵਾਲਾ ਸੂਟ ਆ ਜੀ ਇਹ ਵਾਲਾ, 3500 ਦੇ ਵਿੱਚ। 3 ਮੀਟਰ ਦੀ ਸ਼ਰਟ ਦੇ ਨਾਲ ਤੁਹਾਨੂੰ ਮਿਲੇਗਾ ਸੂਟ ਇਹ। ਕਰੇਪ ਤੇ ਆ, ਸੌਰੀ ਇਹ ਮੁਡਾਲ ਤੇ ਆ ਜੀ ਇਹ ਵਾਲਾ ਸੂਟ ਆ ਜਿਹੜਾ। ਠੀਕ ਹੈ, ਇਹ ਹੈਗੀ ਹੈ ਸ਼ਰਟ, ਮੁਡਾਲ ਦੀ ਸ਼ਰਟ ਹੈ ਇਹਦੇ ਨਾਲ, ਤੇ ਇਹ ਮਿਲੇਗਾ ਇਹਦਾ ਚਨੌਨ ਸ਼ਿਫੋਨ ਦਾ ਦੁਪੱਟਾ। ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ ਸੇਮ ਹੀ ਕਲਰ 'ਚ, ਤੇ ਕਲਰ ਦੋ ਮਿਲ ਜਾਣਗੇ। ਇੱਕ ਮਿਲ ਜਾਏਗਾ ਯੈਲੋ, ਯੈਲੋ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ, ਸੇਮ ਹੀ ਡਿਜ਼ਾਈਨ 'ਚ ਚਾਰ ਸੂਟ ਨੇ। ਨੈਕਸਟ ਹੈਗਾ ਜੀ ਮੁਡਾਲ ਦੇ ਉੱਪਰ, 3 ਮੀਟਰ ਦੀ ਸ਼ਰਟ ਆ, ਬਹੁਤ ਸੋਹਣਾ ਸੂਟ ਹੈ ਇਹ ਵੀ। ਇਹ ਹੈਗਾ ਜੀ ਦੁਪੱਟਾ ਚਨੌਨ ਸ਼ਿਫੋਨ ਦੇ ਉੱਪਰ, ਇਦਾਂ ਦੀ ਲੁੱਕ ਹੈ ਸੂਟ ਦੀ, ਤੇ ਇਹਦੇ ਵਿੱਚ ਵੀ ਸੇਮ ਤੁਹਾਨੂੰ ਦੋ ਸੂਟ ਮਿਲ ਜਾਣਗੇ। ਕਰੇਪ ਦਾ ਸੂਟ ਹੈ ਜੀ, ਬਹੁਤ ਘੱਟ ਪ੍ਰਾਈਸ ਤੇ ਦੇ ਰਹੀ ਹਾਂ ਇਹ ਵਾਲਾ ਸੂਟ ਤੁਹਾਨੂੰ। 5500 ਪ੍ਰਾਈਸ ਸੀਗਾ ਨਾ ਸੂਟਾਂ ਦਾ। ਕਰੇਪ ਦਾ ਸੂਟ ਆ, ਜਿਨ੍ਹਾਂ ਕੋਲੇ ਪਹਿਲੇ ਰੇਟ 'ਚ ਗਏ ਹੋਏ ਆ ਉਹਨਾਂ ਨੂੰ ਉਸੇ ਰੇਟ 'ਚ ਮਿਲਣਗੇ ਸਾਰੇ। ਦੁਬਾਰਾ ਬੁਕਿੰਗ ਕਰਵਾਈ ਹੋਈ ਆ ਜੀ ਇਹਨਾਂ ਦੀ। ਇਹ ਹੈਗਾ ਇਹਦਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ। ਠੀਕ ਹੈ, ਕਲਰ ਆਪਸ਼ਨ ਇਹਦੇ ਵਿੱਚ ਤਿੰਨ ਮਿਲਣਗੇ ਤੁਹਾਨੂੰ। ਪ੍ਰਾਈਸ ਹੈਗਾ ਜੀ 3500, 4200 ਵਾਲਾ ਸੂਟ ਹੈ ਇਹ।
ਕਰੇਪ ਦੇ ਉੱਪਰ ਆ, ਬਹੁਤ ਸੋਹਣਾ ਸੂਟ ਆ ਜੀ। 4200 ਪ੍ਰਾਈਸ ਸੀਗਾ ਇਹ ਸੂਟ ਦਾ ਤੇ ਬਹੁਤ ਸੋਹਣੀ ਕਰੇਪ ਆ। ਤੁਸੀਂ ਇਹਨਾਂ ਨੂੰ ਈਜੀ ਵਾਸ਼ ਕਰ ਸਕਦੇ ਹੋ ਸੂਟਾਂ ਨੂੰ। ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਉੱਪਰ ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਇਹ ਰਹੂਗੀ ਜੀ ਮੈਰੂਨ ਸ਼ੇਡ ਦੇ ਵਿੱਚ ਇਹਦੀ ਸਲਵਾਰ, ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। 3500 ਪ੍ਰਾਈਸ ਰਹੂਗਾ ਸੂਟ ਦਾ। ਤੇ ਕਲਰ ਇਹਦੇ ਵਿੱਚ ਇੱਕ ਇਹ ਮਹਿੰਦੀ ਜਿਹਾ ਮਿਲ ਜਾਏਗਾ ਤੁਹਾਨੂੰ, ਇਹਦੇ ਨਾਲ ਇਹ ਮਹਿੰਦੀ ਜਿਹੀ ਕਲਰ ਦੀ ਸਲਵਾਰ ਹੈ ਇਦਾਂ ਦੀ, ਠੀਕ ਹੈ। ਤੇ ਇੱਕ ਮਿਲ ਜਾਏਗਾ ਇਹਦੇ ਨਾਲ ਇਹ ਡਾਰਕ ਜਿਹੀ ਸਲਵਾਰ ਹੈ ਪੀਕੌਕ ਕਲਰ ਦੇ ਵਿੱਚ, ਇੱਕ ਇਹ ਮਾਊਸ ਸ਼ੇਡ ਹੈ ਜੀ। ਚਾਰ ਕਲਰ ਨੇ, ਚਾਰੋਂ ਹੀ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ, ਇਹ ਹੈਗੀ ਨੇ ਡਰੈਸਿਸ, ਠੀਕ ਹੈ ਜੀ। ਬਹੁਤ ਪਿਆਰਾ ਵਰਕ ਹੈ। ਇਹ ਡਰੈਸਿਸ ਹੈਗੀਆਂ 5500 ਦੀਆਂ, ਅੱਜ ਤੁਹਾਨੂੰ 35 ਦੀਆਂ ਹੀ ਦਵਾਂਗੇ। ਔਰਗੈਂਜ਼ਾ ਦੇ ਉੱਪਰ ਲੌਂਗ ਸ਼ਰਟ ਆ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਮਿਲੇਗਾ ਇਹ ਵਾਲਾ ਗਰਾਰਾ, ਠੀਕ ਹੈ ਜੀ। ਗਰਾਰਾ ਸਟਿਚ ਆ, ਗੋਡਿਆਂ ਤੇ ਚੁਨਿਟ ਵਾਲਾ, ਨੀਚੇ ਵੀ ਪ੍ਰੋਪਰ ਵਰਕ ਮਿਲੇਗਾ। ਤੇ ਸ਼ਰਟ ਤੁਹਾਨੂੰ ਸੈਮੀ ਸਟਿਚ ਮਿਲੇਗੀ, ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ ਕੰਟਰਾਸਟ ਲੁੱਕ ਦੇ ਵਿੱਚ। ਬਹੁਤ ਸੋਹਣਾ ਸੂਟ ਆ, ਕੋਈ ਵੀ ਏਜ ਪਾ ਸਕਦੀ ਹੈ ਜੀ। ਸੇਮ ਦੇ ਵਿੱਚ ਕਲਰ ਆਪਸ਼ਨ, ਇਸ ਕਲਰ ਦੇ ਨਾਲ ਸੇਮ ਹੀ ਕਲਰ ਦਾ ਦੁਪੱਟਾ ਮਿਲੇਗਾ ਜੀ, ਠੀਕ ਹੈ। ਤੇ ਇਹ ਕਲਰ ਦੇ ਨਾਲ ਤੁਹਾਨੂੰ ਸੇਮ ਕਲਰ ਦਾ ਦੁਪੱਟਾ ਮਿਲੇਗਾ। ਸਿਰਫ ਜਿਹੜਾ ਆਫ ਵਾਈਟ ਆ, ਉਹਨੂੰ ਕੰਟਰਾਸਟ ਲੁੱਕ ਦਿੱਤੀ ਹੋਈ ਆ। ਇੱਕ ਡਰੈਸ ਦਾ ਨੇ ਤੁਹਾਨੂੰ ਲਖਨਵੀ ਵਰਕ ਦੀ, ਇਹ ਵਨ ਪੀਸ ਦੀ ਤਰ੍ਹਾਂ ਪਏਗੀ, ਠੀਕ ਹੈ। ਇਹ ਸਾਰਾ ਲਖਨਵੀ ਵਰਕ ਆ, ਜਾਰਜਟ ਦਾ ਸਟੱਫ ਆ, ਬਹੁਤ ਸੌਫਟ ਆ। ਤੇ ਪ੍ਰਾਈਸ ਸੀਗਾ ਜੀ ਇਸ ਡਰੈਸ ਦਾ 6000, ਅੱਜ ਤੁਹਾਨੂੰ ਲੈਸ ਵਿੱਚ ਦਵਾਂਗੇ। ਇਹ ਸਾਰਾ ਫਰੰਟ ਓਪਨ ਦੇ ਨਾਲ ਇਦਾਂ ਵਰਕ ਹੈ, ਇਹ ਵਰਕ ਹੈ ਜੀ ਇਹ ਸਾਰਾ ਹੀ, ਠੀਕ ਹੈ। ਤੇ ਇਹ ਮਿਲ ਜੂਗਾ ਇਹਦੇ ਨੀਚੇ ਤੁਹਾਨੂੰ ਸਕਰਟ, ਰੈਡੀ ਸਕਰਟ ਮਿਲੇਗੀ, ਜਿੱਥੇ ਤੱਕ ਫਰੰਟ ਓਪਨ ਆ ਓਨੀ ਕਲੀਆਂ ਵਾਲੀ ਤੁਹਾਨੂੰ ਸਕਰਟ ਮਿਲੇਗੀ। ਤੇ ਨਾਲ ਹੈਗਾ ਇਹ ਦੁਪੱਟਾ ਇਹਦੇ ਨਾਲ ਜਾਰਜੱਟ ਦਾ ਹੀ, ਠੀਕ ਹੈ ਜੀ। ਇਹ ਵੀ ਅੱਜ ਤੁਹਾਨੂੰ ਇਸੇ ਪ੍ਰਾਈਸ ਕੱਢ ਰਹੇ ਆ ਡਰੈਸਿਸ, ਤੇ ਪ੍ਰਾਈਸ ਰਹੂਗਾ 4500। ਇਹ ਵੀ ਲਖਨਵੀ ਵਰਕ ਦੇ ਉੱਪਰ ਆ, ਇਹ ਵੀ ਡਰੈਸ ਬਹੁਤ ਸੋਹਣੀ ਆ। ਟੋਟਲੀ ਲਖਨਵੀ ਵਰਕ ਦੇ ਉੱਪਰ ਵਨ ਪੀਸ ਹੈ ਇਹ, ਠੀਕ ਹੈ ਜੀ, ਕਲੀਆਂ ਵਾਲੀ ਡਰੈਸ ਆ, ਸਾਰੀ ਫਲੇਅਰ ਹੈ ਇਸ ਤੇ, ਨਾਲ ਇਹਦੇ ਸਟੱਫ ਦਿੱਤਾ ਹੋਇਆ, ਤੁਸੀਂ ਸਲਵਾਰ ਪਜਾਮੀ ਕੁਛ ਮਰਜ਼ੀ ਬਣਵਾ ਸਕਦੇ ਹੋ। ਤੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ।
ਮੰਮਾ, ਮੈਂ ਉੱਪਰ ਲੈਣਾ।
ਨੈਕਸਟ ਦਿੰਨੇ ਆ ਜੀ, ਬਹੁਤ ਸੋਹਣੀ ਡਰੈਸ ਆ, ਇਹ ਵੀ ਵਨ ਪੀਸ 'ਚ ਮਿਲੇਗੀ ਤੁਹਾਨੂੰ। ਠੀਕ ਹੈ ਜੀ, ਬਹੁਤ ਪਿਆਰੀ ਡਰੈਸ ਹੈ ਇਹ ਵੀ, ਸਾਰੀ ਲਖਨਵੀ ਵਰਕ ਦੇ ਉੱਪਰ ਹੈ। ਬਹੁਤ ਪਿਆਰੀ ਪਿਆਰੀ ਡਰੈਸਿਸ ਨੇ। ਇਹਨਾਂ ਦੀ ਲੈਂਥ ਤੁਸੀਂ ਆਪਣੇ ਅਕੋਰਡਿੰਗ ਐਡਜਸਟ ਕਰਵਾ ਸਕਦੇ ਹੋ। ਵੈਸੇ ਵਨ ਪੀਸ ਆ, ਉਰੇ ਤੋਂ ਖੋਲ ਕੇ ਇਹਦੀ ਸ਼ਾਰਟ ਹੋ ਜਾਏਗੀ ਲੈਂਥ। ਇਹਨਾਂ ਦੀ ਇਸ ਟਾਈਮ ਹੋਏਗੀ ਜੀ ਲੈਂਥ ਤਕਰੀਬਨ 50 ਤੋਂ ਲੈ ਕੇ 55 ਦੇ ਨੀਅਰ ਅਬਾਊਟ। ਠੀਕ ਹੈ ਜੀ, ਇਹ ਹੈਗਾ ਇਹਦਾ ਦੁਪੱਟਾ। ਇਹਦੇ ਨਾਲ ਕੁਝ ਨਹੀਂ ਹੈਗਾ ਨਾ, ਮਤਲਬ ਕਿ ਸਟੱਫ ਵਗੈਰਾ ਕੋਈ ਵੀ। ਇਹ ਤੁਸੀਂ ਇਦਾਂ ਹੀ, ਕਿਉਂਕਿ ਫਲੋਰ ਲੈਂਥ ਆ, ਨੀਚੇ ਲੈਗੀ ਵਗੈਰਾ ਪਾ ਸਕਦੇ ਹੋ। ਪ੍ਰਾਈਸ ਹੈਗਾ ਜੀ ਇਹਨਾਂ ਡਰੈਸਿਸ ਦਾ ਵੀ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ 45 ਦੀਆਂ। ਇੱਕ ਡਰੈਸ ਤੁਹਾਨੂੰ ਇਹ ਮਿਲ ਜਾਏਗੀ, ਇਹ ਵੀ ਲਖਨਵੀ ਵਰਕ ਦੇ ਉੱਪਰ ਹੀ ਆ ਜੀ। ਬਹੁਤ ਸੋਹਣੀ ਡਰੈਸ ਆ, ਲੌਂਗ ਕੁੜਤੀ ਦੇ ਨਾਲ ਰਹੂਗੀ ਇਹ ਵਾਲੀ ਡਰੈਸ ਆ ਜਿਹੜੀ ਸਾਰੀ ਸੈਂਟਰ ਪੈਨਲ ਦੇ ਨਾਲ ਬਣੀ ਹੋਈ ਆ। ਇਹਨਾਂ ਦੀ ਤੁਸੀਂ ਅਲਟਰੇਸ਼ਨ ਕਰਾ ਸਕਦੇ ਹੋ ਆਪਣੇ ਸਾਈਜ਼ ਦੇ ਅਕੋਰਡਿੰਗ। ਇਹ ਲਾਈਨ ਦੇ ਵਿੱਚ ਕੁੜਤੀ ਆ ਜੀ, ਬਹੁਤ ਪਿਆਰੀ ਜੀ, ਤੇ ਇਹਦੇ ਨਾਲ ਤੁਹਾਨੂੰ ਐਦਾਂ ਲੂਜ਼ਰ ਪਲਾਜ਼ੋ ਮਿਲ ਜਾਏਗਾ। ਠੀਕ ਹੈ ਜੀ, ਇਹਦੇ ਨਾਲ ਹੈਗਾ ਜੀ ਦੁਪੱਟਾ ਬਰੋਕੇਟ ਦਾ, ਬਹੁਤ ਸੋਹਣਾ ਡਿਜ਼ਾਈਨਰ ਪੀਸ। ਤੇ ਪ੍ਰਾਈਸ, ਸੌਰੀ ਮੈਂ ਪਹਿਲਾਂ 45 ਕਹੀ ਗਈ ਤੇ 35 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ। ਠੀਕ ਹੈ ਜੀ, 3500 ਪ੍ਰਾਈਸ ਆ। ਤੇ ਕੁਛ ਇੱਕ ਸੂਟ ਨੇ ਜਿਹੜੇ ਜਾਰਜੱਟ ਤੇ ਅਸੀਂ ਰੈਡੀ ਕੀਤੇ ਹੋਏ ਆ, ਉਹ ਵੀ ਤੁਹਾਨੂੰ ਇਸੇ ਪ੍ਰਾਈਸ 'ਚ ਕੱਢਦੇ ਆ ਅੱਜ ਸਾਰੇ। ਇਹ ਤੁਸੀਂ ਹੁਣ ਜਿੱਦਾਂ ਮੌਸਮ ਆਪਣੇ ਆ ਰਿਹਾ, ਇਹ ਬਹੁਤ ਸੋਹਣਾ ਵਰਕ ਹੈ। ਠੀਕ ਹੈ ਜੀ, ਇਸ ਵਰਕ ਦੇ ਉੱਪਰ ਕਾਫੀ ਸਾਰੀ ਹੁਣ ਆਈਟਮ ਤਿਆਰ ਕਰਵਾ ਰਹੇ ਹਾਂ। ਇਹ ਤੁਹਾਨੂੰ ਇਸੇ ਡਿਸਕਾਊਂਟ ਦੇ ਵਿੱਚ ਹੀ ਦੇ ਰਹੇ ਹਾਂ। ਤੇ ਜਾਰਜੱਟ ਦੇ ਉੱਪਰ ਹੈ ਜੀ, ਪਫ ਵਰਕ ਦੇ ਨਾਲ ਨੇ ਇਹ ਸਾਰੀ, ਤੇ ਪ੍ਰਾਈਸ ਰਹੂਗਾ 3500। ਇਹ ਸੂਟ ਹੈਗਾ ਜੀ ਔਰਗੈਂਜ਼ਾ ਦੇ ਉੱਪਰ, 5-5 ਮੀਟਰ ਦੇ ਸੂਟ ਨੇ, ਤੇ ਇਹਦੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਠੀਕ ਹੈ, ਇੱਕ ਸੂਟ ਤੁਹਾਨੂੰ ਮਿਲ ਜਾਏਗਾ ਜੀ ਰੈੱਡ ਕਲਰ ਦਾ ਜਾਰਜੱਟ ਦੇ ਉੱਪਰ, ਤੇ ਇਹਦਾ ਦੁਪੱਟਾ ਵੀ ਤੁਹਾਨੂੰ ਹੈਵੀ ਮਿਲ ਜਾਏਗਾ ਐਦਾਂ। ਠੀਕ ਹੈ, ਇੱਕ ਸੂਟ ਮਿਲ ਜਾਏਗਾ ਜੀ ਤੁਹਾਨੂੰ ਇਹ ਸ਼ਿਮਰ ਦੇ ਉੱਪਰ। ਇਹ ਸਾਰੇ ਸੂਟ ਰੈਡੀ ਕਰਵਾਏ ਹੋਏ ਆ। ਅਗਰ ਤੁਸੀਂ ਇਹੀ ਕਲਰ ਡਿਜ਼ਾਈਨ ਥੋੜ੍ਹਾ ਜਿਹਾ ਚੇਂਜ ਕਰਵਾਉਣਾ ਤਾਂ ਥੋੜ੍ਹਾ ਜਿਹਾ ਪ੍ਰਾਈਸ ਦਾ ਫਰਕ ਪਏਗਾ ਜੀ, ਕਿਉਂਕਿ ਮੈਂ ਡਿਸਕਾਊਂਟ ਤੇ ਦੇ ਰਹੀ ਹਾਂ ਹੁਣ। ਇਹਦੇ ਨਾਲ ਸ਼ਿਮਰ, ਸੌਫਟ ਸ਼ਿਮਰ ਦਾ ਹੀ ਸੂਟ ਆ, ਤੇ ਉੱਦਾਂ ਦਾ ਹੀ ਨਾਲ ਹੈਗਾ ਦੁਪੱਟਾ।
ਔਰਗੈਂਜ਼ਾ ਦੇ ਉੱਪਰ ਰਹੇਗਾ ਜੀ ਇਹ ਵਾਲਾ ਸੂਟ, ਠੀਕ ਹੈ। ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ। ਇਹਨੂੰ ਕੋਈ ਤਾਰ ਵਰਕ ਬੋਲ ਦਿੰਦਾ, ਕੋਈ ਪਫ ਵਰਕ ਬੋਲ ਦਿੰਦਾ ਜੀ। ਇਹ ਹੈਗਾ ਇਦਾਂ ਦਾ ਹੀ ਦੁਪੱਟਾ ਨਾਲ ਔਰਗੈਂਜ਼ਾ ਦੇ ਉੱਪਰ ਹੀ, ਠੀਕ ਹੈ। ਤੇ ਇਹ ਹੈਗਾ ਜਾਰਜੱਟ ਦੇ ਉੱਪਰ ਬਣਿਆ ਹੋਇਆ ਪੀਸ, ਪੈਚ ਦੇ ਨਾਲ ਸੂਟ ਬਣਿਆ ਹੋਇਆ। ਕਾਫੀ ਘੱਟ ਪ੍ਰਾਈਸ 'ਚ ਸੂਟ ਜਾ ਰਹੇ ਆ ਇਹ ਵਾਲੇ। ਤੇ ਇਹ ਹੈਗਾ ਇਹਦਾ ਦੁਪੱਟਾ ਫੋਰ ਸਾਈਡ ਹੈਵੀ ਵਰਕ ਦੇ ਨਾਲ। ਇਸੇ ਰੇਂਜ ਕੱਢ ਰਹੇ ਹਾਂ ਜੀ। ਹੈਵੀ ਦਾ ਪ੍ਰਾਈਸ ਤੁਹਾਨੂੰ ਪਤਾ ਫਿਰ ਹੈਵੀ ਹੋਣਾ ਚਾਹੀਦਾ, ਬਟ ਅੱਜ ਤੁਹਾਨੂੰ ਇਸੇ ਰੇਂਜ ਕੱਢ ਰਹੇ ਹਾਂ ਸਾਰੇ ਸੂਟ। ਇਹ ਹੈਗਾ ਜੀ ਔਰਗੈਂਜ਼ਾ ਦੇ ਉੱਪਰ ਆਲ ਓਵਰ ਸੂਟ, ਮਸ਼ੀਨੀ ਵਰਕ ਦੇ ਨਾਲ ਪਫ ਵਰਕ ਕੀਤਾ ਹੋਇਆ। ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਸੇਮ ਦੇ ਵਿੱਚ ਹੀ ਇੱਕ ਕਲਰ ਇਹ ਰੈਡੀ ਕੀਤਾ ਹੋਇਆ, ਔਰਗੈਂਜ਼ਾ ਦੇ ਉੱਪਰ ਨੇ ਸੂਟ। ਇਹ ਵੀ ਔਰਗੈਂਜ਼ਾ ਦੇ ਉੱਪਰ ਆ। ਸਾਰੇ ਸੂਟਾਂ ਦਾ 3500 ਪ੍ਰਾਈਸ ਆ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਲੈ ਸਕਦੇ ਹੋ ਹੈਵੀ ਦੁਪੱਟੇ ਦੇ ਨਾਲ। ਇਹ ਸੂਟ ਅਸੀਂ ਕਾਫੀ ਵਾਰੀ ਰੈਡੀ ਕਰਵਾ ਚੁੱਕੇ ਤੇ ਇਹਦਾ ਪ੍ਰਾਈਸ ਸੀਗਾ ਸੂਟ ਦਾ 4200 ਦੇ ਲਗਭਗ, ਤੇ ਅੱਜ ਤੁਹਾਨੂੰ 35 ਦੇ ਵਿੱਚ ਮਿਲੇਗਾ ਜੀ। ਜਾਰਜੱਟ ਦੇ ਉੱਪਰ ਆ ਸੂਟ ਇਹ। ਤੇ ਇਹ ਹੈਗਾ ਇਹਦਾ ਦੁਪੱਟਾ, ਦੁਪੱਟੇ ਦੇ ਵਿੱਚ ਇੱਦਾਂ ਬੂਟੀ ਆ ਸਾਰੇ 'ਚ, ਬਹੁਤ ਪਿਆਰਾ ਵਰਕ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਬਾਕੀ ਕਮੈਂਟ ਕਰਕੇ ਦੱਸ ਦਿਓ ਜੀ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you so much.